ਉਹ ਗੇਅਰ ਤਾਂ ਛੋਟਾ ਹੀ ਆ।
ਥੋੜਾ ਗੇਅਰ ਲਾ ਲਿਆ।
ਨਹੀਂ, ਨਹੀਂ, ਗੇਅਰ ਤਾਂ ਛੋਟਾ ਹੀ ਆ। ਉਹ ਲੱਗਦਾ ਉਹ ਟਰਾਲਾ ਵਿੱਚ ਦੱਬਦਾ ਹੁੰਦਾ।
ਆਹ ਰੱਖ ਪਹਿਲਾਂ ਹੀ।
ਹਾਂ, ਹਾਂ, ਚਾਹੀਦਾ ਪਾ।
ਅੱਗੇ ਆ।
ਬਾਬਾ ਲੰਘ ਗਿਆ।
ਓਏ, ਓ ਬਸ। ਆ ਠੀਕ ਹੈ, ਬਹੁਤ ਜਗ੍ਹਾ ਪਾਉਣੀ।
ਪੂਰਾ ਪੂਰਾ ਚੜਾ ਦੇ ਪਿੱਛੇ।
ਹਾਂ?
ਪਿੱਛੇ ਕਰਾ ਦੇਵੇ।
ਜਿਹੜਾ ਗੇਅਰ ਪਾਇਆ ਹੁਣ, ਇਹ ਤੇ ਮੰਨਿਆ ਇਹ ਮੈਨੂੰ। ਇਹ ਕਹਿੰਦਾ ਤੈਨੂੰ ਪਤਾ ਨਹੀਂ।
ਹਾਂ।
ਬਸ, ਬਸ।
ਬੈਕ ਕਰਾ ਦੇਵੇ ਥੋੜਾ ਜਿਹਾ।
ਬਹੁਤ ਜਗ੍ਹਾ, ਬਹੁਤ ਜਗ੍ਹਾ।
ਬਹੁਤ ਜਗ੍ਹਾ ਹੈ, ਪੂਰਾ ਕੁਝ ਕਟਰ ਚੱਲ ਜਾਣਾ ਯਾਰ ਆਰਾਮ ਨਾਲ।
ਚਾਚੇ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਿਰਣੇ ਕਾਲਜੇ ਠਾਲ ਲਿਆ ਅੱਜ।
ਹਾਂ, ਨਿਰਣੇ ਕਾਲਜੇ ਕਿੱਥੇ ਆ? ਸੱਤ ਛੇ ਜਗ੍ਹਾ ਤਾਂ ਘੁੰਮਿਆ ਆ। ਕਾਲੇ ਨੂੰ ਫੋਨ ਕਰਿਆ, ਕਾਲੇ ਨੇ ਤੂੜੀ ਵੇਚਣੀ।
ਮੈਂ ਵੀ ਉਹ ਕਰਨ ਲੱਗਾ ਸਾਫ਼ ਬਰਸੀਨ ਨੂੰ।
ਹਾਂ।
ਫਿਰ ਉਹਨੂੰ ਫੋਨ ਕਰਿਆ ਗੁੱਜਰ ਨੂੰ, ਕਹਿੰਦਾ ਮੈਂ ਬਾਈ ਇੱਕ ਦੋ ਦਿਨ ਚ ਆ ਜਾਣਾ ਕਹਿੰਦਾ। ਮੈਂ ਕਿਹਾ ਹਲੇ ਕਿਹੜੇ ਕਾਹਲੀ ਆ।
ਠੀਕ
ਇਹ ਤਾਂ ਲੇਟ ਹੋਈ ਆ ਬਰਸੀਨ ਨੂੰ ਤਾਂ ਵੀ ਆ, ਉਹਦਾ ਟਾਈਮ ਪਿਆ ਬਰਸੀਨ ਦਾ ਅੱਛੇ ਨਾ।
ਲਾਹੌਰ। ਲੈ ਵਾਧੂ ਟਾਈਮ ਹੈ।
ਵਾਧੂ ਟਾਈਮ ਵਾਲੇ, ਉਸ ਕਹਿੰਦਾ ਕਾਹਲੀ ਦਾ ਫਾਇਦਾ ਨਹੀਂ ਕੋਈ।
ਐਨ ਖੇਤ ਸਵਾਰ।
ਆਲੂ ਉਲੂ ਲਾਉਣੇ ਮੜ ਜੇ ਉੱਥੇ।
ਪ੍ਰਗਟ ਨੇ ਵੀ ਮੈਂ ਕਹਿੰਦਾ ਬਰਸੀਨ ਬੀਜਣਾ ਹੋਣਾ ਇਹਨੇ।
ਹਾਂ, ਹਾਂ।
ਹੈਂ?
ਜਵੀ।
ਜਵੀ?
ਹਾਂ।
ਤੇ ਬਰਸੀਨ ਬੀਜੂਗੀ ਤਾਂ ਮੈਂ ਜਵੀ ਆ।
ਜਵੀ ਆਹੋ। ਜਵੀ ਕਹਿੰਦਾ ਬੀਜਣਾ, ਮੈਂ ਜਵੀ ਬੀਜਣੀ ਕਹਿੰਦਾ, ਜੇ ਕੱਲੀ ਜਵੀ ਬੀਜਣੀ ਨਹੀਂ ਕਰ ਵਾਸਤੇ ਨਾ।
ਹਾਂ?
ਕੱਲੀ ਜਵੀ ਬੀਜਣੀ ਮਤਲਬ ਨਾ।
ਚੱਲ।
ਜਵੀ ਦੇ ਬਾਅਦ ਉਹ ਲਾਊਗਾ ਗੰਨਾ ਗੁੰਨਾ ਜਾਂ ਕੁਛ ਵੀ ਲਾਵੇ, ਪਤਾ ਨਹੀਂ ਕੀ ਕਰੂਗਾ ਹੁਣ। ਇਹ ਬਾਕੀ ਸਲਾਹ ਕਰ ਲਈ, ਆ ਜਾਣਾ ਨਾ ਹੁਣ। ਬਰਸੀਨ ਦਾ ਹਲੇ ਟਾਈਮ ਪਿਆ ਹਲੇ।
ਬਰਸੀਨ ਦਾ ਵਾਧੂ ਟਾਈਮ।
ਹਾਂ, ਸਰੋਂ ਨੂੰ ਵੀ ਟਾਈਮ ਪਿਆ, ਸਭ ਨੂੰ ਟਾਈਮ ਪਿਆ ਹਲੇ ਤਾਂ। ਇਹ ਤਾਂ ਸਾਡੇ ਵਰਗੇ ਜਿਹੜੇ ਪਹਿਲਾਂ ਵਿਹਲੇ ਹੋ ਗਏ, ਉਹਨਾਂ ਦੇ ਉਹ ਆ ਵੀ ਜੀ, ਨਿਬੇੜ ਦਈਏ, ਨਿਬੇੜ ਦਈਏ।
ਵਿਹਲੇ ਹੋ ਜੀ।
ਹਾਂ। ਹੈਂ? ਸਾਰੀ ਉਮਰ ਜ਼ਿਮੀਂਦਾਰ ਸਾਰੀ ਉਮਰ ਐਂ ਕਹੀ ਜਾਂਦਾ, ਵਿਹਲੇ ਹੋ ਜਾਈਏ।
ਡਰਾਈਵਰ ਕਹਿੰਦਾ ਆ ਜਾ ਚੱਲੀਏ, ਮੈਂ ਕਿਹਾ ਖੜ ਜਾ, ਉਦੋਂ ਤਾਂ ਲੈਂਦੇ ਮਾੜੀ।
ਲੈ, ਮੈਨੂੰ ਕਿਆ ਕਹੇ?
ਹਾਂ।
ਆ ਵੱਢਣੀ ਆ, ਮੈਂ ਕਿਹਾ ਜਾ ਤੂੰ, ਅਸੀਂ ਆਪੇ ਆਉਂਗੇ।
ਆਪੇ ਆ ਜਾਊਂਗੇ।
ਅਸੀਂ ਤਾਂ ਧੁੱਪਾਂ ਨਿਕਲੀ ਤੇ ਯਾਰ, ਉਹਦੇ ਇੱਧਰ ਦੇਖ, ਓਸ ਕਿੰਨੀ ਆ ਹਲੇ।
ਹਾਂ।
ਓ, ਹਲੇ ਨਹੀਂ ਚੱਲਣੀ, ਘੱਟੋ ਘੱਟ ਵੀ 10 ਵਜੇ ਤੱਕ ਮਸ਼ੀਨ ਚੱਲਣ ਦਾ ਕੋਈ ਚਾਂਸ ਨਹੀਂ ਹਲੇ।
ਆਹੋ, ਫਿਰ ਹੁਣ ਮੇਰੀ ਗੱਲ ਸੁਣੋ, ਇਹ ਰੋਟੀ ਖਾਣੀ ਹੈ।
ਹਾਂ।
9 ਵਜੇ ਚੱਲੇ, 8:45 ਹੋ ਗਏ।
ਹਾਂ, 8:45 ਹੋ ਗਏ।
10 ਵਜੇ, 11 ਵਜੇ ਚੱਲਣੀ ਮਸ਼ੀਨ।
ਹਾਂ, 11 ਵਜੇ ਚੱਲੂਗੀ।
ਹਾਂ।
ਐਨ ਉਸ ਬਾਈ ਸਾਫ਼ ਹੋਏ ਤੇ ਮਸ਼ੀਨ ਚਲਾਏ, ਫਾਇਦਾ ਨਹੀਂ ਤੇ ਫਾਇਦਾ ਨਹੀਂ ਕੋਈ ਫਿਰ।
ਕਾਰ ਸਮਾ ਤਾਂ ਜਮਾ ਹੀ ਨਹੀਂ ਫਾਇਦਾ।
ਫਾਇਦਾ ਨਹੀਂ ਬਾਈ। ਉੱਪਰ ਤੇ ਤੇਰੇ ਡੋਡੀ ਹੈਗੀ ਉੱਥੇ?
ਡੋਡੀ ਤੇ ਮਾੜੀ ਮੋਟੀ ਡੋਡੀ ਤੇ ਹੈਗੀ ਆ ਹੁਣ।
ਅਬ ਉਹਨਾਂ ਨਾਲ ਦੇ ਦਾਣੇ ਲੈ ਲੈਣੇ।
ਉਹਨੇ ਫਿਰ।
ਫੇਰ ਨਹੀਂ ਜੀ ਕੰਮ ਹੈ।
ਮੈਂ 11 ਵਜੇ ਕਿਹਾ ਵਾ ਕਾਲੇ, ਮੈਂ 11 ਵਜੇ ਚੱਲਣੀ ਹੈ। ਨਹੀਂ ਭਾਈ, ਇੰਨੇ ਨੂੰ ਵੱਢਿਆ ਕਿਸੇ ਦਾ ਸਾਫ ਸੁਥਰਾ ਕਿੱਲਾ ਹੈ। ਹੋ।
ਪਾਉਣਾ ਆ।
ਹਾਂ ਹਾਂ, ਪਾਉਣਾ ਪਾਉਣਾ।
ਉਹ ਰੱਖ ਲਓ।
ਹੁਣ ਕਾ ਰੱਖਣਾ ਵਿਚਾਲੇ?
ਬੀਜ ਬੂਜ ਰੱਖ ਲਓ।
ਬਾਦੇ ਕਹਿੰਦਾ ਉਹ ਬਾਦੇ।
ਉਹ ਬੀਜ ਬੂਜ ਰੱਖਣਾ ਨਹੀਂ ਬੀਜ। ਆ ਖੜਾ ਬੀਜ ਭਾਈ, ਲੈ ਨਾਲ ਦਾ ਖੜਾ।
ਬਾਦੇ।
ਬਾਦੇ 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 ਕਰਦੇ ਖਤਮ।
ਟਰੈਕਟਰ ਦਾ ਇੰਜਣ ਬਹੁਤ ਸੈੱਟ ਹੈ।
ਰੈਟਰੇ ਬਾ ਹੋਣਾ ਯਾਰ ਉਹਦਾ।
ਹੋਰ ਧੂਆਂ ਧੂਆਂ ਮਾਰਾ। ਜਿਹੜੇ ਸਾਲੇ ਹੁਣ ਆਉਂਦੇ ਨਵੇਂ Johndeere, ਉਹ ਵੀ ਧੂਆਂ ਮਾਰਦੇ ਨੇ ਨਾ, ਇਹ ਨਹੀਂ ਮਾਰਦਾ ਹੈਗਾ। ਹੈਂ?
ਬਈ ਗੱਲ।
ਹਾਂ।
ਟਰੈਕਟਰ ਤਕੜਾ ਬਾਈ ਇਹ।
ਜਿਉਂ ਜਿਉਂ ਜ਼ਿਆਦਾ ਪੰਪਰ ਕਰੀ ਜਾਂਦੇ ਨਾ, ਫਿਰ ਉੱਚਾ ਜਾਈ ਜਾਂਦਾ ਬਾਜਰਾ।
ਹੇਠਾਂ ਜੜ ਉੱਪਰ ਆ ਜਾਂਦੀ ਫਿਰ।
ਹਾਂ, ਜਿਹੜਾ ਹੁਣ ਗੋਭੀ ਦੀ ਵਢਾਈ ਆ, ਆਹ ਠੀਕ ਹੈ। ਇੱਥੇ ਹੁਣ ਨੀਵਾਂ ਹੀ।
ਇਹ ਚਾਹੀਦੀ, ਇਹੀ ਚਾਹੀਦੀ ਹੈ।
ਵਢਾਈ ਚਾਹੀਦੀ ਬਸ ਇੰਨਾ ਕੁ।
ਆਹ ਜ਼ਿਆਦਾ ਉੱਚਾ ਕੰਮ ਹੋ ਜਾਂਦਾ।
ਸਾਈਡਾਂ ਜ਼ਿਆਦਾ ਉੱਚਾ ਹੋ ਜਾਂਦਾ, ਪੈਰ ਪੁਰਾਣਾ ਹੋਊਗਾ ਇਹ।
ਹੈ ਪਰ ਆਈਟਮ ਵਧੀਆ ਇਹ। ਹਰਾ ਨਹੀਂ ਮੁੱਕਦਾ ਜੀ, ਹਰਾ ਬਹੁਤ ਹੁੰਦਾ ਇਹ 'ਚ।
ਇਹਦੇ ਹਰਾ ਮੁੱਕਦਾ ਨਹੀਂ, ਨਾਲ ਡੰਗਰ ਬਹੁਤ ਖਾਂਦੇ ਨੇ।
ਹਾਂ।
ਫੇਰ ਹੁਣ ਤੂੰ ਜੇ ਕੱਖ ਮੁੱਕ ਜੂਗਾ, ਇਹਦੇ ਕੱਖ ਨਹੀਂ ਮੁੱਕਣੇ ਤੇਰੇ।
ਹਾਂ।
ਇਹ ਸਾਲਾ ਪਿੱਛੇ ਫੇਰ ਹੋ ਜਾਂਦਾ, ਜਾਂ ਸਹੀ ਠੰਡ ਨਹੀਂ ਪੈਂਦੀ।
ਜਾਥੇ ਹੀ ਤੇਰੀ ਫਾਂਟ ਸਿਰੇ ਜਾਂਦੀ ਆ, ਇਹ ਤਿਆਰ ਹੈ।
ਤਿਆਰ ਆ ਪਿੱਛੇ।
ਪਿੱਛੇ ਤਿਆਰ ਹੋ ਜਾਂਦਾ।
ਇੱਥੇ ਤੇ ਹੁਣ ਤੂੰ ਦੇਖ ਲੈ ਯਾਰ, ਪਹਿਲੀ ਵਾਰ ਇਹਨੇ ਲਾਈ ਵੀ ਆ, ਉਹ ਜਾਂਦੀ ਹੈ ਜਾਂ ਉਹ।
ਹਾਂ, ਉਹ ਉੱਥੇ ਤੇ ਮੰਨ ਲਾ ਇਹ ਉੱਥੇ ਤੇ ਆਇਆ ਮੁੜ ਕੇ, ਉੱਥੇ ਤੇ ਮੁੜ ਕੇ ਆਇਆ, ਆਹ ਤਿਆਰ ਹੋ ਗਿਆ।
ਆ ਤਿਆਰ ਹੋ ਗਿਆ ਇੱਧਰ। ਇੰਨਾ ਨਾਲੇ ਵਿੱਘਾ ਜਗ੍ਹਾ।
ਆਇਓ ਆਇਓ ਚਲੀ ਜਾਣਾ ਇਹਨੇ।
ਵਿੱਘਾ ਨਾਲੇ।
ਹਾਂ, ਵਿੱਘਾ ਦੇਖ ਲੈ।
ਬਰਕਤ ਬਹੁਤ ਹੈ।
ਅਸੀਂ ਕਿੱਲਾ ਲਾਇਆ ਹੋਇਆ ਜੇ ਪਹਿਲਾਂ, ਜੇ ਮੈਸਾਂ ਦੀ 20 22 ਕਿੱਲਾ ਲਾਇਆ ਹੋਇਆ ਸੀ।
ਆਹੋ ਫਿਰ।
ਮੈਂ ਇੱਕ ਵੱਢ ਹੁੰਦਾ ਕਿੱਲੇ ਤੇ ਕਿੱਲੇ ਹੀ ਜਾਂਦਾ ਕੰਮ।
ਜਿਹੜਾ ਡੰਗਰ ਖਾਂਦੇ ਬਹੁਤ ਆ, ਮਿੱਠਾ ਹੁੰਦਾ ਹੈ।
ਹਾਂ।
ਖਾਂਦੇ ਬਹੁਤ ਹੈ।
ਹੋਰ ਵੀ ਖਾਸੇ ਜਾ ਕੇ ਨਿਊਟਰੀ ਪਾ ਜਾ ਕੇ ਕਹਿੰਦੇ ਉੱਚੇ ਹੋ ਜਾਂਦੇ ਪਤਾ ਨਹੀਂ।
ਇਹਦਾ ਸਾਲੀ ਇਹੋ ਜਿਹਾ ਕੱਖ ਹੈ ਨਾ ਇਹ।
ਹਾਂ।
ਇਹਨੂੰ ਵੱਟ ਦੇ ਅੰਦਰ ਲਾ ਦੇ, ਜੇ ਨਾ ਵਾਹ ਨਾ 2-3 ਸਾਲ ਦੂਏ ਦੇ ਖੇਤ ਮਜਾ ਵੜਦਾ ਇਹ।
ਹਾਂ ਹਾਂ, ਫੈਲਦਾ ਬਹੁਤ ਆ।
ਆਲੇ ਦੁਆਲੇ ਨੂੰ ਜਾਣਾ ਬਾਹਰ ਫੈਲੀ ਜਾਂਦੀ ਸਾਈਡਾਂ ਤੇ।
ਇਹਦੀ ਜਿਹੜੀ ਇਹਦੀ ਟਾਹਣੀ ਆ ਸਾਰੀ ਜੜ ਆ ਉਹ।
ਹੋਰ।
ਸਾਰੀਆਂ ਫੈਲੀ ਜਾਣਾ। ਪਰ ਟਰੈਕਟਰ ਸਾਲਾ ਸੋਹਣਾ ਹੀ ਬਹੁਤ ਆ ਯਾਰ, ਮੈਨੂੰ ਬਹੁਤ ਸੋਹਣਾ ਲੱਗਿਆ ਟਰੈਕਟਰ।
ਕਾਲੇ ਇੰਜਨ ਵਾਲੇ ਆ ਇਹ, ਪਹਿਲਾਂ ਆਏ ਆ।
ਹਾਂ, ਟਰੈਕਟਰ ਸੋਹਣਾ ਬਹੁਤ ਆ।
ਕਾਲੇ ਇੰਜਨ ਵਾਲੇ ਆਪਣੇ ਇੱਥੇ।
ਚਲਾਈ ਟਰੈਕਟਰ ਦੀ ਐ, ਸਮੂਥ ਚਲਾਈ ਐ। ਹੈਂ? ਜਿਹੜੇ ਹਿਸਾਬ ਨਾਲ ਪਿੱਛੇ ਇੰਨਾ ਉਹ ਆ ਬਾਜਰਾ ਇਹ।
ਭੋਰਾ ਵੀ ਦੇਖ ਲੈ।
ਪੂਰਾ ਵੀ ਕੋਈ ਸੀਨ ਨਹੀਂ ਕੋਈ ਸੋਹਣੀ, ਆਰਾਮ ਨਾਲ ਚੱਲੀ ਜਾਂਦਾ।
ਨਹੀਂ, ਛੋਟਾ ਹੈ। ਇਹਨੂੰ ਵੇਚਣ ਵਾਲੀ ਚੀਜ਼ ਨਹੀਂ ਹੈਗੀ ਇਹ।
ਨਹੀਂ, ਨਹੀਂ ਵੇਚਣੀ ਹੈਗੀ ਬਾਈ।
ਓਏ ਮਾਰ ਕੱਟਾ ਮੈਂ ਕਿਹਾ ਇਹ ਵੇਚਣ ਵਾਲੀ ਚੀਜ਼ ਨਹੀਂ ਹੈਗੀ।
ਜੇ ਗਰਾਰੀ ਇਹਦੇ ਹਿਸਾਬ ਨਾਲ ਪੈ ਗਈ।
ਹਾਂ, ਨਾ ਠੀਕ ਆ, ਹੁਣ ਤਾਂ ਟਰੈਕਟਰ ਨਰਦਾ।
ਆ ਹੁਣ ਦੇਖ ਲਾ ਤੂੰ ਕਿਆ ਕਰੇ ਵਾ। ਉਹ ਠੀਕ ਆ ਹੁਣ ਵੀ, ਮੈਂ ਤਾਂ ਆਪ ਮੈਂ ਸੋਚਦਾ ਵੀ ਉਹ ਉੱਥੇ ਕੰਮ ਖਰਾਬ ਹੋਊਗਾ ਵੀ ਉੱਚਾ ਨਾ, ਜਮਾ ਨਹੀਂ ਫਰਕ ਹੈਗਾ ਟਰੈਕਟਰ ਨੂੰ ਤਾਂ।
ਮੈਨੂੰ ਐ ਤਾਂ ਮਹਾ ਚੱਕਰਾਂ ਕਰਕੇ ਫਰਕ ਪਊਗਾ।
ਨਹੀਂ ਨਹੀਂ।
ਪਰ ਇੱਕ ਗੱਲ ਹੈਗੀ, ਪੀਟੀਓ ਦੇ ਸਾਲਾ ਮਾਸਟਰ ਹੈ।
ਵੀਡੀਓ ਦਾ ਮਾਸਟਰ ਹੈ, ਇੰਜਨ ਵੀ ਬਾਈ ਮਾਸਟਰ ਹੈ।
ਨਾ ਦੇਖ ਤਾਂ।
ਆ ਕਾਲੇ ਇੰਜਨ।
ਮੇਰੀ ਸੁਣ ਲੈ ਗੱਲ।
ਇਹ ਵੀ ਸਾਲੀ ਚੀਜ਼ ਸਿਰੇ ਦੀ ਉਹ ਹੈ।
ਦੂਹਰ ਚ ਤਾਂ ਇਹਦੀ ਫੇਰ ਲੈ ਐਂ ਤਾਂ ਬਣਾਤਾ ਹੋਈ ਤੇ ਪਤਾ ਗਾਈ ਤੈਨੂੰ ਕਿਆ ਚਾਹੀਦੀ ਹੈ।
ਬੰਦ ਹੋ ਜਾਣਾ ਇਹਨੇ।
ਜਮਾ ਜਮਾ ਮੈਂ ਆਪ ਦੇਖਿਆ, ਮੈਂ ਹਿੱਲਿਆ ਵੀ ਨਹੀਂ ਇਹ ਤਾਂ।
ਮੈਂ ਕਿਹਾ ਤੋਰਾ ਜ਼ਿਆਦਾ ਬੰਦ ਹੋ ਜਾਣਾ ਨੇ।
ਟਰੈਕਟਰ ਨਾ ਟਰੈਕਟਰ ਤਕੜਾ ਬਾਈ, ਟਰੈਕਟਰ ਸੋਹਣੀ ਬਹੁਤ ਲੱਗਦਾ ਯਾਰ। ਇੱਕ ਉੱਪਰ ਤੇ ਆ ਥੱਬ ਵਾਲੀ ਪਲੇਟ ਲਾਈ ਜਿਹੜੀ ਤਾਂ।
ਦੋ ਭਰੀ ਵੀ ਹੈ।
ਆਹ ਹਾਲੀ ਆਹ ਘੈਂਟ ਪਲੇਟ ਯਾਰ। ਉਹ ਆਹ ਪਲੇਟ ਕਿੱਥੇ ਬਣਾਈ ਤੈਂ? ਬਾਈ ਬਣਾ ਕੇ ਲਿਆਉਣੀ ਆ। ਹਾਂ, ਬੋਲਿਆ ਲਾਣਾ ਦਿਖਾਉਂਗਾ ਮੈਂ। ਆਇਆ ਅੱਜ ਮੈਂ ਵੀ ਦਿਖਾਉਂਗਾ ਬੋਲਿਆਂ ਲਾਣਾ।
ਬੋਲਾ ਲਾਣਾ ਲਗਾ ਦੇ।
ਇਹਨੇ ਲਿਖਾਇਆ ਮੈਂ ਅਕਾਲੀਆਂ ਲਾਣਾ, ਮੈਂ ਦਿਖਾਉਂਗਾ ਬੋਲਿਆਂ ਲਾਣਾ।
ਵੱਡੇ ਤੂੰ ਬੋਲਾ ਲਾਣਾ ਲਗਾ ਦੇ। ਬਾਹਰ ਪ੍ਰਗਟ ਹੈ।
ਨਵਾਂ ਕੱਦਾ ਲੈਂਦਾ ਵਾ।
ਹਾਂ, ਕਿੱਥੇ ਵਾਲਾ ਹੈ? ਹਾਂ, ਇਹ ਕਰੂਗਾ ਇਹ ਟਰੈਕਟਰ ਵੀ ਇਹਦਾ ਕਾਇਆ ਬਣਾ ਉਹਨੂੰ ਪਹਿਲੇ ਬਚਾ ਜਾਈ ਹੈ, ਬਚਾ ਜਾਈ ਸਭ ਪਤਾ ਦਾ ਉਹ ਰਾਈਂਦਾ ਦਾ ਹੈਗਾ ਹੈ।
ਬੱਚੇ ਦਾ ਹੀ ਪੱਕੀ ਗੱਲ ਆ, ਤਕੜਾ ਰੈਟਰ ਬੱਚੇ ਦਾ ਜੀ ਬਹੁਤ ਤੇਜ਼ ਆ।
ਲੈ ਠੀਕ ਹੈ ਟਰੈਕਟਰ ਬਾਈ।
ਲੋ ਭਾਈ, ਲਾਤਾ ਛੱਟਾ ਜਵੀ ਦਾ ਬਾਈ। ਇੱਕ ਵਾਰ ਹੋਰ ਮਾਰਦੀ ਬਈ, ਪਰ ਛੋਟੀ ਆ ਫਿਰ ਪ੍ਰਗਟ।
ਹਾਂਜੀ ਹਾਂ।
ਫਿਰ ਘਰ ਨੂੰ। ਬਾਕੀ ਬਈ ਆਹ ਟਰੈਕਟਰ ਹੈ ਮਹਿੰਦਰਾ B 275 DI। ਇਹ ਟਰੈਕਟਰ ਭਾਈ ਹੈਗਾ, ਇਹ ਬਕਾਊ ਹੈ, ਇਹ ਸੇਲ ਲਈ ਹੈ।
ਫੋਰ
ਬਾਕੀ ਟਰੈਕਟਰ ਪ੍ਰਗਟ, ਮਾਡਲ ਕਿਹੜਾ ਟਰੈਕਟਰ ਦਾ ਬਾਈ ਦਾ ਤੁਹਾਨੂੰ ਦੱਸ ਦਿੰਦਾ।
ਇਹ ਬਾਈ 1993 ਮਾਡਲ ਹੈ। ਟਾਇਰ ਚਾਰੇ ਹੈਗੇ ਆ 40 45 ਪੈਸੇ, ਨਵੀਂ ਬੈਟਰੀ ਹੈ।
ਹਾਂ, ਬੈਟਰੀ ਨਵੀਂ ਦਿਖਾਈ ਵੀ ਆ।
ਗੇਅਰ ਦਾ, ਇੰਜਣ ਦਾ ਸਾਰਾ ਮਤਲਬ ਕੰਮ ਓਵਰਹਾਲ ਹੈ ਨਾ, ਓਕੇ ਹੋਇਆ ਪਿਆ। ਗੇਅਰ ਦਾ ਕੰਮ ਹੁਣੇ ਤਾਜ਼ਾ ਕਰਾਇਆ ਜੀ।
ਲੈ ਬਾਈ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ।
ਸੀਟ ਸੂਟ ਸਾਰਾ ਕੁਝ ਨਵੀਂ ਲੱਗੀ ਵੀ ਹੈ, ਸਾਰਾ ਕੁਝ ਠੀਕ ਹੈ ਨਾ, ਛਤਰੀ ਤੇ ਪਿਛਲੇ ਮਗਰਾੜ ਆ ਜਿਹੜੇ ਉਹ ਕਿਉਂਕਿ ਜਰ ਲੱਗੀ ਵੀ ਕਰਕੇ ਨਾ, ਹਾਂ ਉਹ ਸੈੱਟ ਕਰਾ ਕੇ ਉਹਨਾਂ ਨੂੰ ਬਸ ਪੇਂਟ ਮਾਰਿਆ ਹੋਇਆ, ਬਾਕੀ ਸਾਰਾ ਰੰਗ ਨਾਲ ਦਾ ਟਰੈਕਟਰ ਦਾ, ਓਰੀਜਨਲ ਨਾਲ ਦਾ ਹਨਾ।
ਪੇਂਟ ਹੋਏ ਵੇ ਆ। ਲੋ ਭਾਈ, ਚੈੱਕ ਕਰ ਲਓ
ਲੁਧਿਆਣੇ ਦਾ ਨੰਬਰ ਹੈ PB 10।
ਇੱਕ ਵਾਰ। ਬਾਈ ਤੁਹਾਨੂੰ ਸਾਲਾ ਦਿਖਾ ਦਿੰਦੇ ਮਾਰ ਕੇ ਇੰਜਣ ਉਂਜਣ ਕਿਹੋ ਜਿਹਾ। ਬਾਕੀ ਗੇਅਰ ਗੂਰ ਤਾਂ ਲੋਟ ਆ।
ਉਹ ਛੱਡ ਦੋ।
ਟਰੈਕਟਰ ਬਾਈ ਦਾਣੇ ਗਿਣਦਾ ਐਨ, ਬਹੁਤ ਵਧੀਆ ਸੈੱਟ ਇੰਜਣ ਹੈ ਨਾ। ਤੇ ਦੂਆ ਨੰਬਰ ਇੱਕ ਹੋਰ ਗੱਲ ਹੈ ਬਾਈ, ਇਹਦੇ ਨਾਲ ਆਪਾਂ ਨੇ 6-6 ਦੀਆਂ ਤਵੀਆਂ, ਜਮਾਂ ਹੀ ਨਵੇਂ ਤਵੇ ਆ ਜੀ, ਤੇ ਨਾਲ ਸਿੱਧੀਆਂ ਟੈਨਾਂ ਵਾਲੇ 9-9 ਹਲ ਹੈ, ਉਹ ਵੀ ਆਪਾਂ ਨੇ ਨਾਲੇ ਦੇ ਦੇਣੇ ਆ। ਉਸ ਹਿਸਾਬ ਨਾਲ ਰੇਟ ਫੇਟ ਹੋ ਜਾਊਗਾ, ਕੋਈ ਗੱਲ ਨਹੀਂ। ਜਿਹਨੂੰ ਮਤਲਬ ਜਿਹੜੇ ਬੰਦੇ ਨੇ ਕਰਨਾ ਹੋਇਆ ਹੈ ਨਾ, ਆਹ ਨੰਬਰ ਉੱਪਰ ਪਾ ਦੇਣਾ, ਉਹ ਗੱਲਬਾਤ ਕਰ ਲਿਓ ਫੋਨ ਤੇ।
ਜਿਹਨੇ ਭਾਈ ਲੈਣਾ ਹੋਇਆ ਨੰਬਰ 'ਤੇ ਫੋਨ ਕਰ ਲਿਓ, ਠੀਕ ਆ। ਤੇ ਤਵੀਆਂ ਖੜੀਆਂ, ਹਲ ਖੜੇ ਆ, ਹਨਾ। ਬਾਕੀ ਜੋ ਵੀ ਚਾਹਵਾਨ ਲੈਣ ਦਾ ਭਾਈ ਫੋਨ ਕਰ ਲਿਓ। ਬਾਕੀ ਇੱਕ ਵਾਰ ਚੀਜ਼ ਦੇਖਣੀ ਆ, ਪਿੰਡ ਆ ਕੇ ਡਾਇਰੈਕਟ ਚਲਾ ਕੇ ਦੇਖਣਾ, ਜਿੱਕਣਾ ਮਰਜ਼ੀ ਚਲਾ ਕੇ ਦੇਖੋ, ਕੋਈ ਚੱਕਰ ਨਹੀਂ ਹੈਗਾ।
ਜਿੱਕਣਾ ਮਰਜ਼ੀ ਚਲਾ ਕੇ,
ਬਾਕੀ ਤੁਹਾਨੂੰ ਨੰਬਰ ਪਕੜ, ਨੰਬਰ ਬੋਲ ਇੱਕ ਵਾਰ ਆਪਣਾ। ਨੰਬਰ ਕਿਆ ਪਕੜ?
ਨੰਬਰ ਹੈਗਾ ਵੀਰੇ 8264726637।
8264
72 6637।
6637। ਬਾਕੀ ਮੈਂ ਲਿਖ ਦੂੰਗਾ ਨੰਬਰ ਭਾਈ।
ਇਹ ਨੰਬਰ ਤੇ ਸੰਪਰਕ ਕਰ ਲਿਓ ਜੀ।
ਸੰਪਰਕ ਕਰ ਲਿਓ ਬਾਈ।
ਕਰਿਓ ਉਹੀ ਮੇਰਾ ਵੀਰ ਜਿਹਨੇ ਹਾਂਜੀ।
ਜੇ ਲੈਣਾ ਹੋਇਆ। ਜਾਂ ਜੇ ਦੇਖਣਾ ਚਾਹਵਾਨ ਹੋਇਆ, ਕੋਈ ਚੱਕਰ ਨਹੀਂ, ਆ ਕੇ ਦੇਖ ਲਓ।
ਬਿਲਕੁਲ।
ਹਨਾ। ਬਾਕੀ ਜਵੀ ਚੱਲਦੀ ਪਈ ਹੁਣ।
ਖੇਤ ਗਿੱਲਾ।
ਕਰਕੇ ਚੱਲਦੀ ਆ ਇਹ, ਇਹ ਡਾਕਰ ਕਰਕੇ ਚੱਲਦੀ ਆ।
ਅੱਧੇ ਇੱਕ ਗੇਟ ਪਈ ਵੀ, ਇਹ ਵੀ ਲੱਡੂ ਵੱਟ ਹੁੰਦਾ ਵੇਲਾ। ਵੱਟ ਹੁੰਦਾ, ਇੱਕ ਵੱਟ ਹੁੰਦਾ ਤਾਂ। ਹੈਂ?
ਲੋ ਭਾਈ, ਪਤਾ ਨੀ ਕਿਆ ਬੋਲੀ ਜਾਂਦਾ। ਆ ਨਹੀਂ ਆਦਾ ਭਾਈ ਕਿਆ ਬੰਦਾ, ਨਾ ਕੋਈ ਆਵਾਜ਼ ਆਏ ਬਾਹਰ ਨਾ ਕੁਛ ਆਵੇ, ਠੰਡਾ ਠਾਰ ਬੈਠੇ ਆਰਾਮ ਨਾਲ।
ਉਹਨਾਂ ਨੇ ਦਿਮਾਗ ਵੀ ਚੱਲ ਪੂਗੀ ਮਸ਼ੀਨ ਅੱਜ।
ਹੈ ਥੋੜਾ ਜਿਹਾ ਹੇਠਾਂ ਉਹ ਆ, ਪਰ ਇਹ ਜ਼ਮੀਨ ਕਰਕੇ ਫਰਕ ਹੈ।
ਹਾਂ, ਜ਼ਮੀਨ ਦੇ ਥੱਲੇ ਕੈੜੀ ਹੈ ਨਾ, ਇਹ ਨਾਕਾ ਦਾ ਰੇਤੇ ਦਾ ਫਿਰ ਮਿੱਟੀ ਨਿਕਲ ਆ ਜਾਂਦੀ ਹੈ ਸਾਲੀ, ਗ੍ਰਿਪ ਮਾਰਿਆ ਮੈਂ ਗੁੱਡੀ ਸਲਿੱਪ ਨਹੀਂ ਕਰਦੀ, ਬਸ ਉਹ ਮਸ਼ੀਨ ਦਬ ਕੇ ਚੱਲਦੀ ਹੈ।
ਜੇ ਰੇਸਲੀ ਹੋ, ਰੇਸਲੀ ਜ਼ਮੀਨ ਪਰ ਹਾਂ ਇਹ ਫਸ ਕੇ ਚੱਲਣੀ ਚ।
ਹਾਂ, ਗੁੱਡੀ ਫਸੀ ਜਾਂਦੀ ਤੇ ਮੈਂ ਇਹ ਤਾਂ ਖਾਲੀ ਉਂਗਲੇ ਲਾ ਦੇਣੀ ਉਹਨੇ ਮਸ਼ੀਨ ਦਾ ਟਾਇਰ ਛੱਡਣਾ ਇਹਨੇ ਫਿਰ ਜੇ ਖੜ ਗਈ ਬਸ ਠੀਕ ਆ,
ਹਾਂ ਆ ਫੇਰ
ਫੇਰ ਨਹੀਂ ਹਿਲਦੀ। ਬਸ ਹੁਣ ਇਹ ਖੇਤ ਦਾ ਜ਼ਿਆਦਾ ਸਾਨੂੰ ਇਹ ਖੇਤ ਦਾ ਤਾਂ, ਇਹ ਖੇਤ ਦਾ ਜ਼ਿਆਦਾ ਤਾਂ, ਇਹ ਖੇਤ ਦਾ ਐ ਜ਼ਿਆਦਾ ਤਾਂ ਬਈ ਤੇਰਾ ਗਿੱਲਾ ਦਾ ਇੱਧਰ ਪਾਣੀ ਲੀਕ ਹੋ ਕੇ ਆਈ ਜਾਂਦਾ ਤਾ ਪਿੱਛੇ ਨੂੰ, ਟੇੜਾਂ ਦੇ ਟੇੜਾਂ ਜਿਹਨੂੰ ਪਾਣੀ ਆਈ ਜਾਂਦਾ ਤਾ। ਹੁਣ ਠੀਕ ਆ, ਉਹ ਠੀਕ ਆ ਖੇਤ ਜਾਂ ਗੇੜਾ ਦੇ ਆਈ ਸਮਝਦਾ ਉੱਪਰ ਨੂੰ ਬਾਬਾ ਚੱਲ ਗਈ।
ਚੱਲ ਗਈ ਚਾਰ।
ਹਾਂ
ਉਰੇ ਉਰੇ ਜੀਰੀ ਠੀਕ ਆ ਤੇਰੀ, ਉਰੇ ਜੀਰੀ ਠੀਕ ਆ, ਮਤਲਬ ਬਾਕੀ ਖੇਤਾਂ ਦੇ ਹਿਸਾਬ ਨਾਲ ਉਰੇ ਠੀਕ ਲੱਗੀ ਮੈਨੂੰ।
ਹੈ ਦੇਖੀ ਜਾਂਦੀ ਆ ਹੁਣ। ਹਾਂ ਦੇਖਦੇ ਆ ਠੀਕ
ਆਹ ਕਿੰਨਾ ਏਰੀਆ ਆਹ ਜਿਹੜਾ ਵੱਡੇ, ਆਹ ਕਿਹੜਾ ਕੱਲਾ
ਆ, 4 ਵਿਗੇ ਆ।
ਪਰ ਦੋ ਚੋਂ ਫਿਰ ਠੀਕ ਆ, ਦੋ
ਠੀਕ ਹੈ, ਆਉਣਾ 22 23 ਦੇ ਆਉਣਾ, ਇੰਨਾ ਹੀ
ਇੰਨਾ ਕੀ ਆਉਣਾ।
ਇੰਨਾ ਗਿਆ ਜੇ।
ਆਉਣਾ। ਉਹ ਵੀ ਠੀਕ ਆ ਫੇਰ ਵੀ 18 15 ਨਾਲ ਤਾਂ ਠੀਕ ਆ, ਮਨੇ ਸਮਝਾਉਣਾ ਓ ਹੈ ਕਿ ਨਹੀਂ?
ਹਾਂ ਠੀਕ ਆ, ਕੀ ਗੱਲ
ਹਾਂ
ਉੱਥੇ ਵੀ ਦੋ ਵਿੱਘੇ ਇੱਕ, ਹਾਂ 22 20 22 ਦੀ ਐਵਰੇਜ
ਹੈ 20 22 ਦੀ
ਤਾਂ ਖਾਲ ਸੁੱਕੀ ਆ, ਆਹ ਖਾਲ
ਸੁੱਕੀ ਪਈ ਆ। ਮੈਂ ਇਹਨੂੰ ਹਵਾ ਨੀ ਲੱਗਦੀ, ਖਾ ਤਾਂ ਸੁੱਕੀ ਪਈ ਆ, ਚੱਕੀ ਹੋਈ ਪਈ ਖਾ ਤਾਂ ਉਹਨੂੰ ਧੁੱਪ ਪਈ ਜਾਂਦੀ ਆ।
ਮਾਰਿਆ ਹਰ ਹੁਣ ਦੱਸ ਦਿੰਦਾ ਮਾਰਿਆ ਵਾ, ਸਾਨੂੰ ਕੋਈ ਸੁਣਦਾ ਵਿੱਚ ਤੇ
ਆਹ ਫਿਰ ਕਿਹੜੇ ਸੁਣਦਾ ਹੈ? ਸਾਨੂੰ ਕਿਹੜਾ ਸੁਣਦਾ? ਆਮ ਤਾਂ ਉਰੀ ਪਈ ਜਾਣੀ, ਉਰੇ ਖੜਾ ਲਾ, ਇੱਥੇ ਖੜਾ ਲਾ।
ਔਰੀ ਪੈ ਜਾਣੀ ਆ।
ਲਿਆਉਂਦਾ ਮੈਂ ਹਰ ਸਾਰੀ ਆ ਜੂਗੀ ਚ
ਆ ਜਾਣੀ।
ਹੋਰ ਟਰਾਲਾ ਮੰਗਵਾਉਣਾ ਮਗਰਾ।
ਨਹੀਂ ਨਹੀਂ ਪਾਉਣਾ ਪੈਂਦਾ, ਉਦੋਂ ਵੀ ਕਹੀ ਕੇ ਕਹਿੰਦੇ ਪੈ ਜੋ ਖੂਹ ਆ ਇਹ ਹੈ ਓਕੇ ਆ ਜਵੇ, ਆ ਜਾਣੀ।
ਓਕੇ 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 ਆਊਗੀ। ਉਧਰ ਨਾਲੋਂ ਕਿੱਲਾ ਫਾਲਤੂ ਵੀ ਹੈ ਨੀ, ਦੇਖ ਉਹ 4 ਕਿੱਲੇ ਆ, ਉਹ
ਕਿੱਧਰ ਨਾਲ? ਹਾਂ 5 ਕਿੱਲੇ ਹੋ, 4 ਇਹ ਹੈ, 5 ਆ ਉਹ ਫੇਰ।
ਇਹ ਚਾਰ ਆ ਉਹ ਕਿੱਟਾ। ਇਹ ਫਿਰ ਉਹ ਚਕਾਉਣੀ ਆ ਗੁੱਜਰਾਂ ਨੇ
ਹਾਂ ਹਾਂ
ਚੁੱਕ ਚੱਕਣੀ। ਐਸਐਮਐਸ ਲਵਾਇਆ ਨਹੀਂ?
ਐਸਐਮਐਸ ਨਹੀਂ ਉਹਨੇ ਗੁੱਜਰਾਂ ਨਾਲ ਵੱਟਣੀ ਹੈ ਤਾਂ ਨਹੀਂ ਲਵਾਇਆ। ਉਹ ਕਹਿੰਦੇ ਅਸੀਂ ਮੈਨੂੰ ਤਾਂ ਕਈ ਦਿਨ ਦੇ ਕਹਿੰਦੇ ਆ, ਉਹਨਾਂ ਅੱਜ ਕਟਰ ਮਾਰ ਦੇਣਾ ਮੰਡ ਜੇ ਇੱਥੇ।
ਅੱਛਾ ਨੇੜੇ ਆ ਉਹਨਾਂ ਨੂੰ।
ਹਾਂ ਉਹਨਾਂ ਅੱਜੇ ਮਾਰ ਦੇਣਾ ਕਟਰ ਉਹਨਾਂ ਨੇ।
ਮੈਨੂੰ ਤਾਂ ਐਂ ਦਿਖਦਾ ਵੀ ਉੱਪਰ ਪਾਉਣਾ ਹੀ ਪੈਣੀ ਹੈ ਜੀਰੀ ਆਪਾਂ ਨੂੰ। ਉਹ ਉੱਥੇ ਖੜਾਉਣਾ ਪੈਣਾ ਟਰੇਲਾ ਜਿੱਥੇ ਉਹ ਖੜਾ ਮਸ਼ੀਨ ਨਾਲ।
ਹਾਂ,
ਆਹ ਜਿਹੜਾ ਖੇਤ ਹੈ ਉੱਪਰ ਪਵਾ ਲੂੰਗਾ ਉਹਨੂੰ। ਉਹ ਉੱਥੇ ਰਸਤਾ ਇਹਨੇ ਵਿੱਚ ਤੇ ਕੱਢਣਾ ਨਹੀਂ ਟਰੇਲਾ, ਹੁਣ ਤਾਂ ਮਸ਼ੀਨ ਹੈ, ਟਰੇਲਾ ਸਾਲਾ ਟਰੈਕਟਰ ਹੈ।
ਰਸਤਾ ਖਰਾਬ। ਉਰੀ ਦੱਬਦਾ।
ਉਹੀ ਤੁਹਾਨੂੰ ਦੱਸਦਾ।
ਗਿੱਲਾ।
ਹੋਰ
ਉਹ ਦੇਖ ਕਿਆ ਹੋਇਆ ਵਾ।
ਆ ਵੀ ਕੱਦਾ ਬੋਗੂ ਉੱਥੇ ਪਵਾ ਲੂੰਗੇ, ਕਿਤੇ ਨਹੀਂ ਫਰਕ ਪੈਂਦਾ, ਕੱਦਾ ਬੋਗੂ ਉੱਥੇ ਪਵਾ ਲੂੰਗੇ।
ਹਾਂ ਹਾਂ, ਕੋਈ ਚੱਕਰ ਨਹੀਂ।
ਉਹ ਜਿੱਥੇ ਮੋਟਰਸਾਈਕਲ ਉੱਥੇ ਬੈਗ ਲਾ ਲੈਣਾ ਟਰੇਲਾ, ਠੀਕ ਨਹੀਂ ਗੱਲ?
ਹਾਂ ਹਾਂ, ਨੇੜੇ ਲਾ ਲੂੰਗਾ, ਨੇੜੇ। ਹਾਂ,
ਹੋਰ ਕੀ, ਐ ਮਸ਼ੀਨ ਲੈ ਕੇ ਉੱਥੇ ਪਾਣੇ, ਉਹ ਵੀ ਉੱਥੇ ਪਾ ਦੂੰਗੇ।
ਵਿੱਚ ਫਸ ਗਿਆ ਉਹਦੇ ਟਾਇਰਾਂ ਦੇ ਵੀ।
ਉਹਦੇ ਹੁਣ ਟਾਇਰਾਂ 'ਚ ਉਹ ਫਸ ਗਈ ਨਾ, ਨਿਕਲਣੀ ਨਾ ਬਾਤ, ਉਹ ਪੱਕੀ ਪਰੇ ਨਿਕਲਣੀ ਜਾ ਕੇ।
ਨਾ ਨਿਕਲਣੀ ਆਉਣੀ। ਪੱਕੀ ਪਰ ਬਾਹਰ ਕੱਢਦੇ ਆ, ਡਾੜ ਆਈ ਨੇ।
ਹੋਰ
ਆਏ ਤਾਂ ਯਾਰ ਉਹਨੂੰ ਕਹ ਆਰਾਮ ਨਾਲ ਵੱਢ ਮੜਾ ਜਾ, ਉੱਪਰ ਚੜਦਾ ਜਾ ਉਹਦੇ।
ਹਾਂ ਤੈਨੂੰ ਕਹੇ ਚੜ ਜਾ
ਯਾਰ ਚੜ੍ਹ ਤਾਂ ਲਿਆ, ਸੁਣਦਾ ਉਹ।
ਕਿਆ ਗੱਲ ਹੋ ਗਈ?
ਲੈ
ਕਿਆ ਹੋਇਆ ਹੁਣ? ਦਾਣੇ ਛੱਡਦਾ
ਦਾਣੇ ਨਹੀਂ ਛੱਡਦਾ ਯਾਰ, ਗਿਰੀ ਹੋਈ ਆ, ਉਹ ਉੱਪਰ ਨੂੰ ਲੰਘੀ ਜਾਂਦੀ ਮਸ਼ੀਨ।
ਉਹ ਭਾਈ। ਹੈਲੋ, ਬੰਦਾ ਕੋਲ ਮਸ਼ੀਨ ਇਹਨੂੰ ਕਹਿ,
ਅਸੀਂ ਮਾਲਕ ਨਹੀਂ ਹੈਗੇ,
ਫਿਰ ਉਹ ਵੀ ਨਹੀਂ ਮਾਲਕ ਹੈਗਾ ਡਰਾਈਵਰ ਵੀ ਹੈ।
ਚਲਾਉਂਦਾ ਤਾਂ ਹੈਗਾ ਹੀ ਆ।
ਗਾਣੇ ਛੱਡੇ ਵੀ ਨਾ ਕੋਈ ਸੁਣਦਾ ਕਿਤੇ ਗੱਲ ਯਾਰ ਉਹ।
ਜਿਹੜੀ ਜ਼ਿਆਦਾ ਥੱਲੇ ਲੱਗੀ ਵੀ ਉਹ ਤਾਂ ਰਹੇ ਜਾਣੀ, ਜਿਹੜੀ ਜਮੀ ਥੱਲੇ ਲੱਗੀ ਵੀ ਹੈ
ਫਿਰ ਹੌਲੀ ਉੱਤੇ ਹੌਲੀ ਚੱਲੋ ਬੜਾ ਯਾਰ।
ਹੌਲੀ ਵੀ ਥੱਲੇ ਰਹਿ ਜਾਂਦੀ ਹੈ।
ਤੇ ਹੌਲੀ ਲਾ ਲਿਓ
ਨਾ ਨਾ, ਆਪਣੀ ਮਸ਼ੀਨ ਦਾ ਫਾਇਦਾ ਕਿਆ ਫਿਰ? ਇਹ ਕਿਹੜੇ ਬਗਾਨੀ ਹੈ?
ਇਹਨੇ ਫਸਾ ਲੈਣਾ, ਮੈਨੂੰ ਦੱਸਤੀ ਗੱਲ।
ਟਰੈਕਟਰ ਸਾਊਗਾ।
ਆਊਗਾ ਇਹ ਪੱਕਾ। ਇਹ ਹੋਰ ਕਾਦਾ ਯਾਰ।
ਉਹ ਗੇਅਰ ਤਾਂ ਛੋਟਾ ਹੀ ਆ ਟਰੈਕਟਰ, ਥੋੜਾ ਗੇਅਰ ਲਾ ਲਿਆ। ਨਹੀਂ ਨਹੀਂ, ਗੇਅਰ ਤਾਂ ਛੋਟਾ ਹੀ ਆ। ਮੈਂ ਦੱਸਦਾ, ਉਹ ਟਰਾਲਾ ਵਿੱਚ ਦੱਬਦਾ ਹੁੰਦਾ।
ਹਾਂ ਰੱਖ ਪਹਿਲਾਂ ਹੀ ਰੱਖ ਰੱਖ ਹੋਇਆ ਰੱਖ ਤੇ ਬੰਦ ਰੱਖ ਅੱਗੇ ਆ
ਹਾਂ ਹਾਂ, ਚਾਹੀਦਾ ਤਾਂ
ਬਾਬਾ ਲੰਘ ਗਿਆ।
ਬਾਏ। ਉਹ ਵੈਸੇ ਬਸ ਠੀਕ ਹੈ, ਬਹੁਤ ਜਗ੍ਹਾ ਪਾਉਣੇ ਨੂੰ।
ਮੈਂ ਕਿਹਾ ਪੂਰਾ ਪੂਰਾ ਚੜਾਵੇ ਪਿੱਛੇ ਉੱਤੇ ਕਰਾ ਦੇਵੇ,
ਹਾਂ ਜਿਹੜਾ ਗੇਰ ਪਾਇਆ ਹੁਣ ਇਹ ਤੇ ਮੰਨਿਆ ਹੈ ਮੈਨੂੰ, ਫੇਰ ਕਹਿੰਦਾ ਤੈਨੂੰ ਪਤਾ ਨਹੀਂ।
ਹਾਂ
ਬਸ ਬਸ
ਬੈ ਕਰਾ ਦੇਵੇ ਥੋੜਾ ਜਿਹਾ। ਬਹੁਤ ਜਗ੍ਹਾ, ਬਹੁਤ ਜਗ੍ਹਾ
ਬਹੁਤ ਜਗ੍ਹਾ ਹੈ, ਪੂਰਾ ਕੁਝ ਕੱਢ ਚੱਲ ਜਾਣਾ ਯਾਰ ਆਰਾਮ ਨਾਲ।
ਬੁੱਢੀਆਂ ਕਿੱਧਰ ਦਿਖਾਉਂਦਾ ਅੱਜ
ਬਸ
ਲੈ ਭਾਈ, ਚਾਚਾ ਪੂਰੇ ਰੋਹ ਚ ਆ ਗਿਆ ਹੁਣ। ਗੇਅਰ ਦੱਸਤਾ ਚਾਚੇ ਨੇ ਸਹੀ ਕਿਹੜਾ।
ਤੇਰੇ ਸਾਈਕਲ ਤੇ ਹੋ ਗਿਆ। ਮੈਂ ਨਾ ਰੋਟੀ ਲੈ ਕੇ ਆਉਣੀ, ਮੋਟਰਸਾਈਕਲ ਕਿੱਥੇ ਖੜਾਊਂਗਾ? ਘਰੇ ਹੀ ਖੜਾਇਆ ਸੀ।
ਤੁਹਾਡੇ?
ਹਾਂ, ਠੀਕ ਹੈ। ਹਾਂ, ਰੋਟੀ ਲੈ ਕੇ ਆਉਣੀ।
ਚੱਲਦੇ ਇਕੱਠੇ ਹੀ ਖੜਦੇ ਨਹੀਂ।
ਦਾਤੀ ਕੱਢ ਲਿਆ, ਦਾਤੀ ਆ।
ਓਏ ਉਹ ਆਉਂਦਾ ਪਾਵਰ ਚ ਲਾਇਆ ਤਾਂ ਮੈਂ। ਉਹ ਚੱਕਰ ਦੱਸਾਂ ਕਿਆ ਏ, ਖੇਤ ਤਾਂ ਗਾਰੇ ਵਰਗਾ ਪਿਆ ਯਾਰ ਹਲੇ ਜਮਾਂ ਹੀ। ਵਜਨ ਵੀ ਖਾਸਾ ਹੋ ਗਿਆ ਇਹਦੇ ਚ, 90 ਕੁਇੰਟਲ ਜੀਰੀ ਹੋ ਗਈ ਹੋਣੀ।
ਮੈਂ ਕਿਹਾ ਆ ਗਿਆ ਵੀ ਉੱਪਰੇ। ਯੂ ਗੇੜਾ ਲਾਉਣਾ ਪੈ ਜਾਣੀ ਸਾਰੀ ਉੱਪਰ ਹੀ ਦੇ, ਠੀਕ ਨਹੀਂ? ਹਾਂ, ਉੱਪਰੇ ਪਾ ਕੇ ਇਕੱਠੇ ਹੀ ਲੈ ਜੂਗਾ ਗੇੜਾ। ਕੱਲ ਨੂੰ ਇਹਦੇ ਮੈਂ ਹੁਣ ਸ਼ਾਮ ਨੂੰ ਮਸ਼ੀਨ ਆ ਗਈ ਆਪਣੇ, ਐਵੇਂ ਦੂਈ ਪਵਾ ਦੂੰਗੇ ਟਰੇਲੇ ਮਾ। ਆਹ ਮਸ਼ੀਨ 'ਚ ਆ ਗਈ, ਉਰੇ ਵੱਢਣ ਆਉਣਾ ਉਹਨੇ। ਨਹੀਂ, ਕੱਲ ਨੂੰ ਵਢਾ ਦੂੰਗੇ, ਠੀਕ ਨਹੀਂ ਗੱਲ? ਜਿਹਨੇ ਆਉਂਦਾ ਦੇਖਿਆ ਆ ਟਰੇਲਾ ਦਾ ਖਾਲੀ ਚਾਹੀਦਾ ਫਿਰ। ਰੇਤਾ ਇਹ ਆ ਦੋਵੇਂ ਵਢਾ ਦੂੰਗੇ ਫਿਰ। ਹਾਂ, ਇਹ ਕਰੂੰਗੇ।
ਰੇਤਾ ਪੈ ਜਾਊਗਾ ਸਾਰਾ ਇਹ ਚ?
ਹਾਂ।
ਰੇਤਾ ਪੈ ਜਾਊਗਾ ਇਹ ਚ?
ਰੇਤਾ ਇੱਕ ਤਾਂ ਪੈ ਜਾਊਗਾ, ਰੇਤਾ ਤਾਂ ਪੈ ਰੇਤਾ ਇਹਦੇ ਮਾ ਪੈ ਜਾਊਗਾ 6 ਵਿੱਘੇ।
6 ਵਿੱਘੇ। 2, 4, 6।
ਹਾਂ।
ਤਿੰਨ ਬੋਗੂ ਪੈਣੇ ਘੱਟੋ ਘੱਟ।
ਫਿਰ ਪੈ ਜਾਣੇ ਤਿੰਨ।
ਤਿੰਨ ਤੇ ਉੱਪਰ ਹੋ ਸਕਦੀ, ਮਤਲਬ ਜੇ ਵੱਧ ਝਾੜ ਹੋਵੇ।
ਪੈ ਜਾਣੇ ਤਿੰਨ, ਤਿੰਨ ਪੈ ਜਾਂਦੇ ਇਹਦੇ ਮਾ। 7 14 ਇਹਨੂੰ ਹੋਰ ਦੇਖ ਲੂੰਗਾ ਇਹਨੂੰ ਟਰੈਲੀ, ਠੀਕ ਨਹੀਂ?
ਕਰਿਆ ਖਾਲੀ ਇਹਨੂੰ ਬਣੀ ਤਾਂ ਪਈ।
ਉਹ ਖਾਲੀ ਤੇ ਕੱਲ ਨੂੰ ਕਰਨਾ ਹੁਣ, ਅੱਜ ਚੱਕਰੇ ਨਹੀਂ ਮਨਾਉਣੇ ਸੀ। ਲਾਲਾ ਤਾਂ ਕਹਿੰਦਾ ਆ ਜਾਓ, ਕਹਿੰਦਾ ਇੱਥੇ ਮਨਾ ਲੈ ਕੱਲ। ਮੈਂ ਕਿਹਾ ਅਸੀਂ ਤਾਂ ਅੱਜ ਮਨਾਉਣੇ ਆ।
ਕਿ ਆ ਜਾਂਦੇ ਵੀ ਹੁਣੀ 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 ਭਰ ਦੇਗੇ ਸਾਡਾ।
ਉਹ ਕਹਿੰਦਾ ਭਰ ਦਿੰਦਾ।
ਕਹਿੰਦਾ ਹੁਣ ਭਰ ਦੇਣੀ ਮਿੰਟ।
ਪਾਪਾ ਭਰਾ ਜਾ।
ਹਨੇਰਾ ਹੋ ਜਾਣਾ, ਮੈਨੂੰ ਪਤਾ ਹਨੇਰਾ ਹੋ ਜਾਣਾ, ਕਹਿਣੇ ਦੀ ਗੱਲਾਂ ਹੋਰ।
ਚੱਕਰ ਕਚੌਰੀਆਂ ਦੇ ਦੂੰਗੇ ਭਾਈ।
ਹਾਂ, ਕਚੌਰੀ।
ਹੋਰ ਤੈਂ ਕਰਨਾ ਕਿ ਚੱਕਰਾਂ ਦਾ?
ਕਿਆ ਯਾਰ, ਲੇਟ ਹੋ ਗਿਆ, ਕਚੌਰੀਆਂ ਤੈਨੂੰ ਖਿਲਾਉਣੀਆਂ ਪੈਣੀਆਂ।
ਕਚੌਰੀਆਂ, ਮੈਂ ਤੈਨੂੰ ਕਚੌਰੀਆਂ ਬੁੱਧੀ ਕਰ ਦੂੰ ਉੱਥੇ ਤੱਕ ਤੈਨੂੰ। ਹੋਰ ਦੱਸ।
ਹਾਂ। ਉਹ ਮੇਰਾ ਵੀ ਗੱਲ ਕਰ, ਮਰਾ ਲੈ ਚੱਕਰ ਤੇਰੇ ਮਿਲਾਤੇ।
ਮੇਰੇ।
ਤੈਨੂੰ ਕਹਿੰਦਾ ਵੀ ਆਉਣੇ ਕੋਈ ਲਿਆਇਆ ਤਾਂ ਕਿ ਨਹੀਂ?
ਤੈਨੂੰ ਲਿਆਇਆ?
ਮੈਨੂੰ ਕਿੱਥੇ ਲਿਆਇਆ?
ਮੈਨੂੰ ਤਾਂ ਦੇ ਕੇ ਚੱਲ।
ਬਸ ਹੱਥ ਤੈਨੂੰ ਦੇਖਾ, ਮੈਨੂੰ ਕਿੱਥੇ ਲਿਆਇਆ?
ਬਰਾਬਰ ਆ ਇਹ ਹੁਣ।
ਹਾਂ।
ਪਿੱਛੇ ਬਰਾਬਰ ਆ, ਪਿੱਛੇ ਟੀਸੀ ਕੱਢਦੇ ਇੱਕ ਵਾਰ ਉਹ ਮੂਹਰੇ ਵਾਲਾ ਪਾ ਕੇ।
ਆਹ ਪਾ ਲਾ, ਆ ਪਿੱਛੇ ਕਰਦੇ। ਹਾਂ, ਫਿਰ ਮੂਹਰੇ ਰੱਖ ਦੂੰਗਾ।
ਜੇ ਆਹ ਮੂਹਰੇ ਕਰਨੀ, ਪਹਿਲਾਂ ਮੂਹਰੇ ਕਰ ਲੈ।
ਮੂਹਰੇ ਨਾ ਕਰ ਹੁਣ ਤੂੰ, ਆ ਚੱਕ ਇਹਨੂੰ ਮੈਂ ਉੱਥੇ ਹੀ ਛੱਡਣਾ ਹੁਣ, ਤਰਪਾਲ ਲੱਗੀ ਵੀ ਆ ਇਹ, ਠੀਕ ਨਹੀਂ ਗੱਲ?
ਮੋਢਾ ਲਾ ਕੇ ਮਾਰੋ ਟਰਾਲਾ ਵਿੱਚ।
ਹੈਂ?
ਮੋਢਾ ਲਾ ਕੇ ਗਿਰ ਤੂੰ ਟਰਾਲਾ ਪਰ।
ਉਹ ਆਸ ਹੁੰਦੀ ਬੰਦੇ ਨੂੰ ਬਹੁਤ। ਸਾਨੂੰ ਐਂ ਦਾ ਵੀ ਸਾਡਾ ਉੱਥੇ ਟੀਸੀ ਨਿਕਲੂਗੀ ਟਰਾਲੇ ਨੂੰ।
ਟੀਸੀ ਨਿਕਲ ਨਾ ਨਾ ਬਾਈ, ਟਰੇਲਾ ਟੀਸੀ ਨਿਕਲਣੇ ਵਾਲਾ ਇੱਥੋਂ ਸਾਡੇ ਪਾ।
ਅਸੀਂ ਤਾਂ ਇਹਦੇ ਚ ਪਵਾ ਬੈਠੇ ਆ।
ਟਰੇਲਾ ਵੀ ਬੜਾ ਹੈ। ਹੋ।
ਉਹ ਹੈ ਸਾਲਾ ਵਿੱਚੇ ਬੱਬੂ ਪਈ ਜਾਂਦੇ, ਪਤਾ ਨਹੀਂ ਲੱਗਦਾ ਕਿੱਥੇ ਕੀ।
ਪਤਾ ਹੀ ਲੱਗਦਾ ਵਿੱਚੇ ਗਿਰੀ ਜਾਂਦੇ ਸਾਰੇ।
ਸਾਰੀ ਪੈਣੀ ਚ ਵੀ।
ਆ ਸਾਰੀ ਪੈ ਨਹੀਂ।
ਫੇਰ ਵੀ ਜਾਂ ਹੋਰ ਪਾ ਲਈ।
ਨਹੀਂ, ਹੋਰ ਬਰਾਬਰ ਹੈ।
ਦੇਖ ਲਈ ਤੂੰ, ਦੇਖ ਲਈ ਤੂੰ।
ਹੋਰ ਨਹੀਂ ਪੈਂਦੀ।
ਪਾਈ ਗਈ।
ਦੇਖ ਲਈ ਤੂੰ ਬਾਈ, ਲੰਬਾਈ ਦੇ ਕਿੰਨੀ ਉਹਦੀ, ਬਹੁਤ ਫਰਕ ਹੈ।
ਆ ਪਾ ਕੇ
ਜੇ ਨਾ ਇੱਕ ਬੋਗੂ ਭਰ ਕੇ ਪਾਉਣ ਲੱਗ ਜਵੇ ਉੱਪਰ ਵੀ ਆਇਆ ਆਇਆ ਘੁਮਾ ਕੇ ਪਾ ਤਾਂ ਵੀ ਪੈ ਜਵੇ ਇਹਦੇ ਉੱਪਰ।
ਆ ਉਹੀ ਪਾਉਣਾ ਹੁਣ ਬੱਬੂ ਉਹ ਹੈ।
ਹਾਂ।
ਬਰਾਬਰ ਹੋ ਜਾਣਾ ਇਹਦੀ ਸੇਧ ਚੱਕ ਕੇ ਇਹ ਮੂਰੇ ਵੀ।
ਹਾਂ, ਪਿਛਲਾ ਪੂਰਾ ਨੇ ਕਰ ਦੇਣਾ ਮੁੱਲੀ ਨੇ। ਟੀਸੀ ਕੱਢ ਦੇਣੀ, ਟੀਸੀ ਟੀਸੀ ਕੱਢ ਦੇਣੀ ਉੱਪਰ ਨੂੰ।
ਮੈਂ ਕਾਹਨੂੰ ਗੇੜਾ ਲਾਉਣਾ ਏ, ਗੇੜਾ ਵੀ 1000 ਰੁਪਏ ਦਾ ਪੈਣਾ।
ਜਿਹੜਾ ਵੀ 1000 ਰੁਪਏ ਪੈਂਦਾ ਫਿਰ।
ਪਰੋ ਪਰੋ, ਮੈਂ ਆ ਗਿਆ ਸਮਾਨ ਸਮੂਨ ਲਿਆ।
ਠੰਡਾ ਲਿਆਈ, ਠੰਡਾ ਥੋੜਾ ਜਿਹਾ ਪਿਲਾ ਦੀ ਥੱਲੇ।
ਜਾ ਜਾ ਲਿਆ ਸਮਾਨ।
ਕਚੌਰੀਆਂ ਪਹਿਲਾਂ ਘਰ ਦੇ ਆਵਾਂ, ਸਮਾਨ ਲਿਆ ਕਚੌਰੀਆਂ ਵਾਲਾ, ਫਿਰ ਮੈਂ ਦੂਆ ਗੇਟ ਠੰਡਾ ਫੜਦਾ।
ਠੰਡਾ ਲਿਆ ਦੀ ਸਾਨੂੰ। ਹੈ।
ਦੂਆ ਗੇਟ ਠੰਡਾ ਫੜਦਾ। ਹੁਣ ਠੰਡਾ ਕਿਹੜਾ ਪੀਣਾ?
ਤੂੰ ਆ ਜਾਏਂ ਕੋਕ।
ਕੋਕ ਲੈ, ਹਾਂ ਕੋਕ ਲੈ।
ਕੋਕ ਕਾਲਾ।
ਸਲਾਹ ਕਰ ਲੋ।
ਕੋਕ ਕੋਕ।
ਕੋਕ ਭਾਈ, ਠੀਕ।
ਚੱਲ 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 ਚੱਲ
ਚਲੋ ਭਾਈ, ਲਾਤੀ ਟੀਸੀ ਭਾਈ ਪੂਰੀ।
ਆਓ।
ਉਹ ਕਿੰਨੇ ਕਿੱਲਿਆਂ ਦਾ ਸਮਾਨ ਆ ਇਹ?
ਇਹ ਪਾਇਆ 6 ਕਿੱਲੇ, ਇੱਕ ਵਿੱਘਾ ਰੱਖ ਲਾ।
ਚੱਲ 6 ਕਿੱਲੇ ਰੱਖ ਦਿੰਦੇ ਆਪਾਂ, ਬਿੱਗਾ ਬੁੱਗਾ ਛੱਡ ਦਿੰਦੇ ਆ। 6 ਕਿੱਲੇ ਪੂਰੇ ਮੰਨ ਲਓ ਭਾਈ ਵੀ 6 ਕਿੱਲੇ ਟਰਾਲੇ ਚ ਆ ਗਏ ਟੀਸੀ ਲਾ ਕੇ ਉੱਪਰ। ਤੁਸੀਂ ਦੇਖ ਲਓ, ਉੱਪਰੋਂ ਕੱਢੀ ਵੀ ਆ। 4 ਕਿੱਲੇ ਉੱਥੇ ਵਢਾਏ ਤੇ ਆਪਾਂ ਨੇ, ਤੇ
ਹੋਰ ਕਰ ਓਏ, ਚੱਕ ਚੱਕ ਚੱਕ।
6 ਵਿੱਘੇ ਥਾਂ ਉਹ ਤਾਂ ਠੀਕ ਆ। 5 4 4 ਤੇ ਉੱਪਰ ਦਾ ਉਹ 4 ਕਿੱਲੇ ਥੋੜੇ ਜਿਹਾ, ਬਾਕੀ ਪੁੱਛਣਾ ਚਾਚੇ ਨੂੰ ਹੁਣ।
ਛੱਡ ਦੇ, ਛੱਡ ਦੇ। ਆ ਜਾਣਾ ਬਾਈ ਤੇ 23 ਤੋਂ ਵੀ ਦਾ ਬਾਈ 23 ਦਾ ਆਊਗਾ।
ਆ 6 ਕਿੱਲੇ ਕਿੱਦਾਂ ਬਣਾਤੇ ਤੇ?
ਕੀ?
4 ਕਿੱਲੇ ਉੱਥੇ ਆ ਮੰਡ ਚ ਤੇ।
4 ਕਿੱਲੇ? ਅੱਛਾ ਹਾਂ, ਇਹ 4 ਕਿੱਲੇ ਭਾਈ, 6 ਕਿੱਲੇ ਕਿੱਥੇ ਬਣੇ ਇਹ?
ਮੈਂ ਤਾਂ ਤੈਨੂੰ ਪੁੱਛਦਾ।
ਇਹ ਬਣੇ ਆ 4 ਕਿੱਲੇ।
4 ਕਿੱਲਿਆਂ ਦੇ ਉੱਪਰ ਆ ਉੱਥੇ ਇੱਕ ਵਿੱਘਾ, ਕਿੰਨਾ ਵਿੱਘਾ ਉੱਪਰ ਆ?
ਉੱਥੇ ਹੈਗੇ ਆ, ਮੰਨ ਕੇ ਚੱਲ, ਇਹਨੂੰ ਪਤਾ ਸਵਾਰ ਕੇ 4 ਕਿੱਲੇ, 4 ਕਿੱਲੇ ਤੇ ਥੋੜਾ ਉੱਪਰ ਆ ਉੱਥੇ। 6 ਕਿ 6 ਵਿਗੇ ਇਹ ਆ।
ਫਿਰ 6 6 ਵੀ ਹਾਂ, ਫਿਰ 4 ਤੇ 5, 5.5 ਕਿੱਲੇ ਹੋਏ।
5.5 ਤਾਂ ਨਹੀਂ ਹੈਗੇ, 5 ਕਿੱਲੇ ਇੱਕ ਵਿੱਘਾ ਹੈ।
5 ਕਿੱਲੇ ਇੱਕ ਵਿੱਘਾ ਬਣਦਾ।
ਉੱਥੇ ਇੱਕ ਵਿੱਘਾ ਉਹ।
ਪੌਣੇ ਤਾਂ ਚਾਰ ਤਾਂ ਕਾਲੇ ਵਾਲੇ ਆ।
3.75 ਤਾਂ ਕਾਲੇ ਦੇ ਹੀ ਲੈਂਦੇ ਸੀ ਠੇਕੇ ਪਰ।
ਹਾਂ, 3.75।
ਦਵਾੜ ਉੱਪਰ ਲਾ ਲਾ, ਦਵਾੜ ਉੱਪਰ ਹੈ।
ਬਸ
ਦਵਾੜ ਨਹੀਂ, 2 ਵਿੱਘੇ ਜਗ੍ਹਾ ਹੋਊਗੀ ਉਹਦੇ ਦਵਾੜ ਨਹੀਂ।
ਦਵਾੜੇ ਰੱਖ ਲਾ ਤੂੰ।
ਇੱਕ ਵਿੱਘਾ 1.25 ਕਿੱਲੇ ਆ।
ਹੈ। ਹਾਂ,
1.25 ਕਿੱਲੇ ਮਾ ਟਰਾਲਾ ਫੁੱਲ ਹੋ ਗਿਆ।
ਫੁੱਲ ਹੈ।
ਦੇਖੋ ਬਾਕੀ ਕਿੰਨੇ ਝਾੜਾਂ ਦਾ।
ਬਾਕੀ ਦੱਸੂ ਪੰਡਾ ਹੁਣ।
ਹਾਂ, ਮੰਡੀ ਜਾ ਕੇ ਪਤਾ ਲੱਗੂ ਭਾਈ।
ਟੀਸੀ ਲੱਗੀ ਵੀ ਆ ਪੂਰੀ। ਕੱਲ ਹੀ ਤਾਂ ਪਤਾ ਲੱਗ ਜਾਊਗਾ ਇੰਨੀ ਜੀਰੀ ਮੈਂ ਫੁੱਲ ਭਰ ਕੇ ਪਾਈ ਅਸੀਂ ਅੱਜ।
ਕੱਲ ਨੂੰ ਢੇੜ ਦੇਣੀ ਅੱਜ।
ਇਹਦੇ ਗਾਹਾਂ ਫੇਰ ਵੱਜੂਗਾ ਛੱਲਾ ਇਹਦੇ ਪੱਤੇ।
ਇਹਦੇ ਚ ਹੋਰ ਹੋਰ ਪਾਏ
ਹੈਂ? ਉਹ ਫੇਰ ਤਾਂ ਗਿਰਦੀ ਜਾਊਗੀ, ਉਹਦਾ ਫਾਇਦਾ ਨਹੀਂ। ਇੱਥੇ ਠੀਕ ਹੈ, ਇੱਥੇ ਪਤਾ ਲੱਗ ਜਾਣਾ ਵੀ ਕੱਲ੍ਹ ਨੂੰ ਕਿੰਨੀ ਤੁਲੀ ਹੈ ਇਹਦੇ ਚ ਤੇ।
ਹਾਂ।
ਫੂਸ ਪਰਾਲ ਵੀ ਘੱਟ ਹੈ ਇਹਦੇ ਮਾਂ, ਠੋਸ ਹੈ। ਅੱਜ ਕੱਲ੍ਹ ਨੂੰ ਪਤਾ ਲੱਗ ਜੂਗਾ। ਠੀਕ ਹੈ ਨਾ?
ਦੇਖਦੇ ਕੱਲ੍ਹ ਨੂੰ ਕਿਆ ਬਣਦਾ। ਛੁੱਟੀ ਆ ਹੁਣ।